ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਕਵਿਤਾ। ਸਿੱਖਾਂ ਦੇ ਪਵਿੱਤਰ ਅਸਥਾਨ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਹੁਣ ਪੱਚੀ ਮਈ ਤੋਂ ਸ਼ੁਰੂ ਹੋਣ ਜਾ ਰਹੀ ਹੈ, ਪਰ ਹੁਣ ਹੇਮਕੁੰਟ ਸਾਹਿਬ ਜਾਣ ਵਾਲੇ ਸ਼ਰਧਾਲੂਆਂ ਦੇ ਲਈ ਇਹ ਯਾਤਰਾ ਬਹੁਤ ਜ਼ਿਆਦਾ ਸੁਖਾਲੀ ਹੋਣ ਜਾ ਰਹੀ ਹੈ, ਕਿਉਂਕਿ ਜਿਸ ਦਿਨ ਤੋਂ ਯਾਤਰਾ ਸ਼ੁਰੂ ਹੋ ਰਹੀ ਹੈ ਉਸੇ ਦਿਨ ਤੋਂ ਹੀ ਉੱਤਰਾਖੰਡ ਦੇ ਗੋਚਰ ਤੋਂ ਗੁਰਦੁਆਰਾ ਗੋਬਿੰਦ ਘਾਟ ਤੱਕ ਨਵੀਂ ਹੈਲੀਕਾਪਟਰ ਸੇਵਾ ਜੋ ਹੈ ਉਹ ਸ਼ੁਰੂ ਹੋਣ ਜਾ ਰਹੀ ਹੈ, ਜਿਸ ਦੇ ਨਾਲ ਉਹਨਾਂ ਸ਼ਰਧਾਲੂਆਂ ਨੂੰ ਬਹੁਤ ਹੀ ਜ਼ਿਆਦਾ ਜੋ ਆ ਸੌਖਾ ਹੋ ਜਾਵੇਗਾ ਜੋ ਇੰਨੀ ਉੱਚੀ ਚੜ੍ਹਾਈ ਨਹੀਂ ਚੜ੍ਹ ਸਕਦੇ। ਜੀ ਹਾਂ, ਇਸ ਦੇ ਲਈ ਦੇਖੋ ਇਹ ਖਾਸ ਰਿਪੋਰਟ। Shri Hemkunt Sahib ਜਾਣ ਦੀ ਸਾਲਾਨਾ ਯਾਤਰਾ ਪੱਚੀ ਮਈ ਤੋਂ ਸ਼ੁਰੂ ਹੋਣ ਜਾ ਰਹੀ ਹੈ। ਇਸ ਦੇ ਨਾਲ ਹੀ ਸ਼ਰਧਾਲੂਆਂ ਦੇ ਲਈ ਵੱਡੀ ਖੁਸ਼ਖਬਰੀ ਹੈ ਕਿ ਇਸੇ ਦਿਨ ਤੋਂ ਹੀ ਸ਼ਰਧਾਲੂਆਂ ਦੇ ਲਈ ਹੈਲੀਕਾਪਟਰ ਸੇਵਾ ਵੀ ਸ਼ੁਰੂ ਹੋ ਰਹੀ ਹੈ, ਜਿਸ ਦੇ ਤਹਿਤ ਹੈਲੀਕਾਪਟਰ ਉੱਤਰਾਖੰਡ ਦੇ ਗੋਚਰ ਤੋਂ ਉਡਾਨ ਭਰਨਗੇ ਅਤੇ ਸ਼ਰਧਾਲੂਆਂ ਨੂੰ ਗੁਰਦੁਆਰਾ ਗੋਬਿੰਦ ਘਾਟ ਤੱਕ ਲੈ ਕੇ ਜਾਣਗੇ। ਇਸ ਨਾਲ ਬਜ਼ੁਰਗਾਂ ਨੂੰ ਵੱਡੀ ਰਾਹਤ ਮਿਲੇਗੀ ਜੋ ਇੰਨੀ ਜ਼ਿਆਦਾ ਉੱਚੀ ਚੜ੍ਹਾਈ ਨਹੀਂ ਚੜ੍ਹ ਸਕਦੇ। ਇਸ ਤੋਂ ਇਲਾਵਾ ਖਰਾਬ ਮੌਸਮ ਦੇ ਵਿੱਚ ਵੀ ਇਸ ਨਾਲ ਕਾਫੀ ਮਦਦ ਮਿਲੇਗੀ, ਕਿਉਂਕਿ ਜੇਕਰ ਕਿਤੇ ਖਰਾਬ ਮੌਸਮ ਦੀ ਵਜ੍ਹਾ ਕਰਕੇ ਰਸਤੇ ਵਗੈਰਾ ਬੰਦ ਹੋ ਜਾਣ ਤਾਂ ਹੈਲੀਕਾਪਟਰ ਦੇ ਜ਼ਰੀਏ ਆਸਾਨੀ ਦੇ ਨਾਲ ਆਉਣਾ ਜਾਣਾ ਹੋ ਸਕਦਾ ਹੈ। ਇਸ ਤੋਂ ਪਹਿਲਾਂ ਹਰ ਸਾਲ ਗੁਰਦੁਆਰਾ ਗੋਬਿੰਦ ਘਾਟ ਤੋਂ ਕਾਂਗਰੀਆ ਤੱਕ ਹੈਲੀਕਾਪਟਰ ਸੇਵਾ ਚੱਲ ਰਹੀ ਸੀ। ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਦੀ ਸਾਲਾਨਾ ਯਾਤਰਾ ਦੀ ਸ਼ੁਰੂਆਤ ਲਈ ਚੱਲ ਰਹੇ ਪ੍ਰਬੰਧਾਂ ਬਾਰੇ ਗੱਲਬਾਤ ਕਰਦਿਆਂ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰੱਸਟ ਦੇ ਪ੍ਰਧਾਨ ਨਰਿੰਦਰਜੀਤ ਸਿੰਘ ਬਿੰਦਰਾ ਨੇ ਦੱਸਿਆ ਹੈ ਕਿ ਸ਼ਰਧਾਲੂਆਂ ਦਾ ਪਹਿਲਾ ਜੱਥਾ ਬਾਈ ਮਈ ਨੂੰ ਪੰਜ ਪਿਆਰਿਆਂ ਦੀ ਅਗਵਾਈ ਹੇਠ ਗੁਰਦੁਆਰਾ ਸ਼੍ਰੀ ਰਿਸ਼ੀਕੇਸ਼ ਤੋਂ ਰਵਾਨਾ ਕੀਤਾ ਜਾਵੇਗਾ, ਜੋ ਪੱਚੀ ਮਈ ਨੂੰ ਸ਼੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਕਰੇਗਾ। ਹੈਲੀਕਾਪਟਰ ਸੇਵਾ ਬਾਰੇ ਗੱਲਬਾਤ ਕਰਦਿਆਂ ਬਿੰਦਰਾ ਨੇ ਦੱਸਿਆ ਕਿ ਗੋਬਿੰਦ ਘਾਟ ਤੋਂ ਕਾਂਗਰੀਆ ਤੱਕ ਦੀ ਹੈਲੀਕਾਪਟਰ ਸੇਵਾ ਪੱਚੀ ਮਈ ਤੋਂ ਸ਼ੁਰੂ ਹੋ ਜਾਵੇਗੀ ਤੇ ਇਸੇ ਤਰ੍ਹਾਂ ਗੋਚਰ ਤੋਂ ਗੁਰਦੁਆਰਾ ਗੋਬਿੰਦ ਘਾਟ ਤੱਕ ਨਵੀਂ ਹੈਲੀਕਾਪਟਰ ਸੇਵਾ ਵੀ ਪੱਚੀ ਮਈ ਤੋਂ ਸ਼ੁਰੂ ਹੋ ਰਹੀ ਹੈ। ਉਹਨਾਂ ਦੱਸਿਆ ਕਿ ਇਸ ਤੋਂ ਪਹਿਲਾਂ ਅੰਮ੍ਰਿਤਸਰ ਤੇ ਦੇਹਰਾਦੂਨ ਵਿਚਾਲੇ ਹਵਾਈ ਸੇਵਾ ਚੱਲ ਰਹੀ ਹੈ, ਜੋ ਇਸ ਵੇਲੇ ਹਫ਼ਤੇ ਦੇ ਵਿੱਚ ਇੱਕ ਦਿਨ ਹੈ, ਪਰ ਹੁਣ ਇਸ ਨੂੰ ਯਾਤਰਾ ਦੌਰਾਨ ਹਫ਼ਤੇ ਵਿੱਚ ਤਿੰਨ ਦਿਨ ਕੀਤਾ ਜਾ ਰਿਹਾ ਹੈ ਤਾਂ ਜੋ ਸ਼ਰਧਾਲੂਆਂ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਾ ਆਵੇ। ਇਸ ਉੱਤੇ ਗੱਲਬਾਤ ਕਰਨ ਦੇ ਲਈ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰੱਸਟ ਦੇ ਪ੍ਰਧਾਨ ਨਰਿੰਦਰਜੀਤ ਸਿੰਘ ਬਿੰਦਰਾ ਸਾਡੇ ਨਾਲ ਜੁੜ ਗਏ ਨੇ। ਨਰਿੰਦਰ ਜੀ, ਜਿਵੇਂ ਕਿ ਹੁਣ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਸ਼ੁਰੂ ਹੋਣ ਵਾਲੀ ਹੈ ਪੱਚੀ ਤਰੀਕ ਤੋਂ, ਤਾਂ ਇਸ ਦੀ ਜੋ ਯਾਤਰਾ ਉਹ ਕਿੱਥੋਂ ਸ਼ੁਰੂ ਹੋਵੇਗੀ?
ਜੀ, ਅ, ਪਹਿਲਾ ਜਥਾ ਬਾਈ ਤਰੀਕ ਨੂੰ ਰਿਸ਼ੀਕੇਸ਼ ਤੋਂ ਪੰਜ ਪਿਆਰਿਆਂ ਦੀ ਅਗਵਾਈ 'ਚ ਰਵਾਨਗੀ ਕੀਤੀ ਜਾਏਗੀ, ਜਿਹਨੂੰ ਸਾਡੇ ਉੱਤਰਾਖੰਡ ਦੇ ਗਵਰਨਰ ਔਰ ਬਾਕੀ ਸੰਤ ਸਮਾਜ ਦੇ ਵੱਡੇ ਜਿਤਨੇ ਵੀ ਸੁ- ਸੁਸੱਜਿਤ ਲੋਕ ਉਹਨੂੰ ਆ ਰਹੇ ਤੇ ਉਹ ਪਹਿਲੀ ਤਰੀਕ ਨੂੰ, ਅ, ਬਾਈ ਤਰੀਕ ਨੂੰ ਇੱਥੋਂ ਇਹਨੂੰ ਰਵਾਨਗੀ ਕਰਨਗੇ।
ਜੀ।
ਤੇ ਜਿਹੜੀ ਹੇਮਕੁੰਟ ਸਾਹਿਬ ਅ, ਪ੍ਰਕਾਸ਼ ਹੈ ਜਿਹੜਾ, ਜਿਹਨੂੰ ਕਹਿੰਦੇ ਨੇ ਕਪਾਟ ਖੁੱਲਣਾ, ਉਹ ਪੱਚੀ ਤਰੀਕ ਨੂੰ ਸੰਗਤ ਦਰਸ਼ਨ ਕਰ ਪਾਏਗੀ।
ਜੀ। ਜੀ, ਤਾਂ ਟਿਕਟ ਨੂੰ ਲੈ ਕੇ ਜੇਕਰ ਗੱਲ ਕਰੀਏ ਤਾਂ ਪ੍ਰਾਈਸ ਕੀ ਰੱਖੇ ਗਏ ਨੇ ਟਿਕਟ ਦੇ?
ਅ, ਕਿਹਦੇ ਟਿਕਟ ਦੀ ਗੱਲ ਕਰ ਰਹੇ ਹੋ ਤੁਸੀਂ?
ਜਿਵੇਂ ਹੁਣ ਜੋ ਜੋ ਸ਼ਰਧਾਲੂ ਨੇ ਜੋ ਜਾਣਗੇ, ਯਾਤਰਾ ਸ਼ੁਰੂ ਕਰਨਗੇ ਤਾਂ ਹਵਾਈ
ਨਹੀਂ, ਯਾਤਰਾ ਜਿਹੜੇ ਵੀ ਸ਼ਰਧਾਲੂ ਨਾ ਆਪਣੀ ਆਪਣੀ ਕੋਈ ਕੋਈ ਆਪਣੀ ਕਨਵੀਨੈਂਸ ਤੇ ਆਉਂਦਾ ਹੈ, ਕੋਈ ਟੈਕਸੀ ਬੁੱਕ ਕਰਦਾ ਹੈ, ਕੋਈ ਬੱਸ ਕਰਦਾ ਹੈ, ਆਪਣੀ ਬਜਟ ਦੇ ਹਿਸਾਬ ਨਾਲ ਸਭ ਕਰਦੇ ਨੇ।
ਜੀ।
ਉਹਦੇ ਚ ਟਰਸਟ ਤੇ ਕੋਈ ਦਖਲਅੰਦਾਜ਼ੀ ਨਹੀਂ ਹੁੰਦੀ।
ਜੀ ਜੀ ਤਾਂ ਸ਼ਰਧਾਲੂਆਂ ਦੇ ਲਈ ਕੀ ਸਹੂਲਤਾਵਾਂ ਪ੍ਰਦਾਨ ਕੀਤੀਆਂ ਜਾ ਰਹੀਆਂ ਨੇ?
ਟਰਸਟ ਵੱਲੋਂ ਅਹ, ਜਿਤਨੇ ਸਾਡੇ ਇੱਥੋਂ ਹਰਿਦੁਆਰ ਤੋਂ ਲੈ ਕੇ ਤੇ ਹੇਮਕੁੰਟ ਸਾਹਿਬ ਤੱਕ ਸੱਤ ਥਾਵਾਂ ਤੇ ਅਹ, ਧਰਮ ਅਹ, ਸਰਾਵਾਂ ਬਣੀਆਂ ਹੋਈਆਂ ਹਨ, ਗੁਰਦੁਆਰੇ ਹਨ, ਲੰਗਰਾਂ ਦੀ ਇੰਤਜ਼ਾਮ, ਉਹਨਾਂ ਦੇ ਰਹਿਣ ਦੇ ਇੰਤਜ਼ਾਮ ਸਾਰੇ ਟਰਸਟ ਵੱਲੋਂ ਕੀਤੇ ਗਏ ਨੇ।
ਜੀ ਤਾਂ ਜੀ।
ਔਰ ਅ- ਜੀ
ਜੀ ਜੀ
ਅ, ਸਹੂਲਤਾਂ ਨੂੰ ਹੋਰ ਵਧਾਉਣ ਨੂੰ ਦੇਖਣ ਦੇ ਹੋਇਆਂ ਇੱਕ ਬਹੁਤ ਵੱਡੀ ਸਰਾਂ ਹੁਣ ਰਤੂੜਾ ਰੁਦਰਪ੍ਰਯਾਗ ਡਿਸਟ੍ਰਿਕਟ ਵਿੱਚ ਵੀ ਬਣ ਰਹੀ ਹੈ, ਜਿਹੜੀ ਕਿ ਅ, ਗੋਬਿੰਦ ਘਾਟ ਔਰ ਹਿਮ ਅ, ਰਿਸ਼ੀਕੇਸ਼ ਦੇ ਅੱਧ ਵਿਚਕਾਰ ਹੈ।
ਜੀ। ਜੀ ਜੀ ਤਾਂ ਜਿਵੇਂ ਹੁਣ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਤਾਂ ਜੋ ਸ਼ਰਧਾਲੂਆਂ ਨੂੰ ਕੋਈ ਵੀ ਦਿੱਕਤ ਨਾ ਆਵੇ, ਤਾਂ ਕੋਈ ਮੁਸ਼ਕਲਾਂ ਪੇਸ਼ ਆ ਰਹੀਆਂ ਨੇ?
ਜੀ। ਨਹੀਂ ਨਹੀਂ, ਕੋਈ ਮੁਸ਼ਕਿਲ ਨਹੀਂ ਹੈ। ਅ, ਹੁੰਦਾ ਕੀ ਹੈ ਕਿ ਇਹ ਥਾਂ ਛੇ ਮਹੀਨੇ ਬਰਫ਼ ਵਿੱਚ ਢੱਕੀ ਹੁੰਦੀ ਹੈ।
ਜੀ।
ਇਸ ਵੇਲੇ ਵੀ ਹੇਮਕੁੰਟ ਸਾਹਿਬ ਬਰਫ਼ ਅ, ਦੋਨੋਂ, ਮਤਲਬ ਤੁਸੀਂ ਮੰਨ ਕੇ ਚਲੋ ਅੱਠ ਨੌ ਫੁੱਟ ਬਰਫ਼ ਹੈ।
ਜੀ।
ਲੇਕਿਨ ਜਿਹੜੀ ਭਾਰਤੀ ਫੌਜ ਹੈ, ਜਿਹਨੇ ਬੀੜਾ ਚੁੱਕਿਆ ਹੈ, ਉਹ ਹਰ ਸਾਲ ਇਸ ਰਸਤੇ ਨੂੰ ਸਾਫ਼ ਕਰਦੀ ਹੈ। ਸਾਡੇ ਸੇਵਾਦਾਰ ਵੀ ਨਾਲ ਜਾਂਦੇ ਨੇ। ਉਹ ਵੀਹ ਅਪ੍ਰੈਲ ਨੂੰ ਭਾਰਤੀ ਫੌਜ ਗਈ ਸੀ ਉੱਤੇ, ਉਹਨਾਂ ਨੇ ਰਸਤਾ ਬਣਾ ਦਿੱਤਾ ਹੈ ਸੰਗਤ ਦੇ ਤੁਰਨ ਲਈ।
ਜੀ।
ਪੌੜੀਆਂ ਵਾਲਾ ਜਿਹੜਾ ਰਸਤਾ ਉਹ ਪੂਰਾ ਸਾਫ਼ ਕਰ ਦਿੱਤਾ ਉਹਨਾਂ ਨੇ, ਤਾਂ ਕਿ ਸੰਗਤ ਆਰਾਮ ਨਾਲ ਆ ਜਾ ਸਕੇ।
ਜੀ।
ਜਿਹੜਾ ਖੱਚਰਾਂ ਵਾਲਾ ਰਸਤਾ ਹੈ, ਉਸ ਦੇ ਉੱਤੇ ਕੰਮ ਚੱਲ ਰਿਹਾ, ਇੱਕ ਅੱਧੇ ਦਿਨ ਵਿੱਚ ਉਹ ਵੀ ਪੂਰੀ ਤਰ੍ਹਾਂ ਸਾਫ਼ ਹੋ ਜਾਏਗਾ। ਔਰ ਮੌਸਮ ਵੀ ਹੁਣ ਖੁੱਲ ਗਿਆ ਕਾਫੀ, ਤੇ ਉਮੀਦ ਕਰਦੇ ਹਾਂ ਕਿ ਨਾਰਮਲੀ ਬਰਫ਼ ਜਿਹੜੀ ਹੈ ਉਹ ਜੂਨ ਦੇ ਦੂਜੇ ਤੀਜੇ ਹਫ਼ਤੇ ਜਾ ਕੇ ਪੂਰੀ ਤਰ੍ਹਾਂ ਮੈਲਟ ਹੁੰਦੀ ਹੈ, ਲੇਕਿਨ ਅਗਰ ਇਸੇ ਤਰੀਕੇ ਦਾ ਮੌਸਮ ਰਿਹਾ ਤਾਂ ਥੋੜਾ ਜਲਦੀ ਵੀ ਮੈਲਟ ਕਰ ਜਾਏਗੀ।
ਜੀ। ਜੀ। ਜੀ ਜੀ ਤਾਂ ਜਿਵੇਂ ਹੁਣ ਸ਼ਰਧਾਲੂਆਂ ਦੀ ਗੱਲ ਕਰੀਏ ਤਾਂ ਕਿਸ ਤਰੀਕੇ ਦਾ ਹੁੰਗਾਰਾ ਦੇਖਣ ਨੂੰ ਮਿਲ ਰਿਹਾ ਸ਼ਰਧਾਲੂਆਂ ਦੇ ਵਿੱਚ?
ਨਹੀਂ, ਬਹੁਤ ਉਤਸ਼ਾਹ ਹੈ ਸਾਰਿਆਂ 'ਚ ਔਰ ਸਾਡੇ ਕੋਲ ਲਗਾਤਾਰ ਫੋਨ ਆ ਰਹੀਆਂ, ਜਥੇ ਨੇ ਉਹਨਾਂ ਉਹਨਾਂ ਦੀ ਵੀ ਬੁਕਿੰਗਸ ਆ ਰਹੀਆਂ ਹਨ।
ਜੀ।
ਔਰ ਅ, ਮੈਂ ਇਹ ਕਹਾਂਗਾ ਕਿ ਇੱਕ ਤਾਂ ਰਜਿਸਟ੍ਰੇਸ਼ਨ ਜ਼ਰੂਰ ਕਰਾ ਲੈਣ, ਜੋ ਕਿ ਇੱਥੇ ਹੁਣ ਰਜਿਸਟ੍ਰੇਸ਼ਨ ਕੰਪਲਸਰੀ ਹੈ ਪਿਛਲੇ ਦੋ ਤਿੰਨ ਸਾਲਾਂ ਤੋਂ।
ਜੀ।
ਤੇ ਅਗਰ ਉਹ ਆਨਲਾਈਨ ਰਜਿਸਟ੍ਰੇਸ਼ਨ ਹੋ ਜਾਂਦੀ ਹੈ, ਜੇ ਕਿਸੇ ਦੀ ਅਗਰ ਆਨਲਾਈਨ ਨਹੀਂ ਵੀ ਹੁੰਦੀ, ਤਾਂ ਜਦੋਂ ਤੁਸੀਂ ਰਿਸ਼ੀਕੇਸ਼ ਆਓਗੇ ਤਾਂ ਰਿਸ਼ੀਕੇਸ਼ ਗੁਰਦੁਆਰੇ ਵਿੱਚ ਅਸੀਂ ਗਵਰਨਮੈਂਟ ਤੋਂ ਕਹਿ ਕੇ ਕਾਊਂਟਰ ਖੋਲ੍ਹ ਰੱਖਿਆ, ਉੱਥੇ ਆਫਲਾਈਨ ਰਜਿਸਟ੍ਰੇਸ਼ਨ ਹੱਥੋਂ ਹੱਥ ਹੋ ਜਾਏਗੀ।
ਜੀ, ਦਰਸ਼ਕਾਂ ਨੂੰ ਇੱਕ ਵਾਰੀ ਤੁਸੀਂ ਦੱਸੋਗੇ ਕਿ ਕਿਵੇਂ ਕੀ ਫਾਰਮੈਟ ਹੈ ਆਨਲਾਈਨ ਜੇ ਰਜਿਸਟ੍ਰੇਸ਼ਨ ਕਰਵਾਈ ਜਾਂਦੀ ਹੈ ਤਾਂ ਕੀ ਪ੍ਰੋਸੀਜਰ ਹੈ ਉਸਦਾ?
ਆਨਲਾਈਨ ਤੁਸੀਂ ਚਾਰ ਧਾਮ ਔਰ ਹੇਮਕੁੰਟ ਸਾਹਿਬ ਦਾ ਗੂਗਲ ਵਿੱਚ ਕਰੋ ਕਿ ਅਸੀਂ ਆਨਲਾਈਨ ਰਜਿਸਟ੍ਰੇਸ਼ਨ ਕਰਾਉਣੀ ਹੈ, ਉਹ ਵੈਬਸਾਈਟ ਖੁੱਲ੍ਹ ਜਾਏਗੀ।
ਜੀ।
ਉਸ ਦੇ ਉੱਤੇ ਤੁਸੀਂ ਆਪਣੀ ਡਿਟੇਲਸ ਭਰ ਦਿਓ ਔਰ ਇਮੀਡੀਏਟਲੀ ਤੁਹਾਡੀ ਆਨਲਾਈਨ ਰਜਿਸਟ੍ਰੇਸ਼ਨ ਹੋ ਜਾਏਗੀ। ਕਿਸੇ ਵਜ੍ਹਾ ਨਾਲ ਉੱਥੇ ਨਹੀਂ ਹੁੰਦੀ ਤਾਂ ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਤੁਸੀਂ ਜਦੋਂ ਰਿਸ਼ੀਕੇਸ਼ ਪਹੁੰਚੋਗੇ, ਰਿਸ਼ੀਕੇਸ਼ ਗੁਰਦੁਆਰੇ ਪਹੁੰਚੋਗੇ, ਉੱਥੇ ਕਾਊਂਟਰ ਖੁੱਲ੍ਹਿਆ ਹੋਇਆ, ਉੱਥੇ ਤੁਹਾਡੀ ਹੱਥੋਂ ਹੱਥ ਰਜਿਸਟ੍ਰੇਸ਼ਨ ਕਰ ਦੇਣਗੇ।
ਜੀ, ਬਹੁਤ ਬਹੁਤ ਧੰਨਵਾਦ ਹਮਦਰਦ ਟੀਵੀ ਦੇ ਨਾਲ ਜੁੜਨ ਦੇ ਲਈ। ਦੱਸ ਦਈਏ ਕਿ ਪੰਜਾਬ ਤੇ ਹਰਿਆਣਾ ਤੋਂ ਵੱਡੀ ਗਿਣਤੀ ਦੇ ਵਿੱਚ ਸਿੱਖ ਸ਼ਰਧਾਲੂ ਹਰ ਸਾਲ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਤੇ ਜਾਂਦੇ ਨੇ, ਜਿਸ ਦੇ ਲਈ ਸ਼੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਕਮੇਟੀ ਦੇ ਵੱਲੋਂ ਲੰਗਰ, ਪਾਣੀ ਅਤੇ ਹੋਰ ਸਹੂਲਤਾਂ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਚਮੋਲੀ ਤੋਂ ਮਹਿੰਦਰਪਾਲ ਸਿੰਘ ਦੀ ਰਿਪੋਰਟ, ਹਮਦਰਦ ਟੀਵੀ।